ਮੈਂ ਕਾਕਾ ਸਿੰਘ ਕੋਲਡਾ ਹਾਂ ਹਾਂ ਜੀ ਸਰ ਰੋਲ ਜੀ ਮੈਂ ਕਾਕਾ ਸਿੰਘ ਕੋਲਡਾ ਸੂਬਾ ਜਰਨ ਸਕੱਤਰ ਭਾਰਤੀ ਸਮਝ ਨੂੰ ਇੱਕ ਪਾਸੇ ਸਿੱਧੂਪੁਰ ਵੱਲੋਂ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਨਾਲ ਅ ਮੇਥੋਂ ਪਹਿਲਾਂ ਕਿਉਂਕਿ ਇਹ ਪ੍ਰਧਾਨ ਜੀ ਮੌਕੇ ਤੇ ਸੀ ਜਦੋਂ ਸਟੇਜ ਚੱਲਦੀ ਸੀ ਜਿਹੜੀ ਸਾਰੀ ਘਟਨਾ ਹੋਈ ਹੈ ਉਹਦੇ ਨਾਲ ਸਬੰਧਤ ਕੱਲ ਸਾਡੀ ਐਸਐਸਪੀ ਨਾਲ ਵੀ ਮੀਟਿੰਗ ਹੋਈ ਹੈ ਅਸੀਂ ਉੱਥੇ ਵੀ ਇਹ ਸਵਾਲ ਇਹ ਕੀਤਾ ਸੀਗਾ ਕਿ ਆਮ ਜਦੋਂ ਕਿਤੇ ਅਸੀਂ ਪਿੰਡਾਂ ਦੇ ਵਿੱਚੋਂ ਕਿਤੇ ਪ੍ਰੋਗਰਾਮ 'ਚ ਤੁਰਦੇ ਆ ਤਾਂ ਅਟੇਲੀਆ ਏਜੰਸੀ ਪਹਿਲਾਂ ਰਿਪੋਰਟ ਦਿੰਦੇ ਨੇ ਫਲਾਣੇ ਪਿੰਡੋਂ ਇੰਨੇ ਬੰਦੇ ਆ ਰਹੇ ਨੇ ਫਲਾਣੇ ਥਾਂ ਰੋਡ ਤੇ ਜਾਣਗੇ ਘਰਾਓ ਕਰਨਗੇ ਧਰਨਾ ਦੇਣਗੇ ਕਿ ਇਥੋਂ ਦੀ ਇੰਟੈਲੀਜੈਂਸੀ ਨੂੰ ਨਹੀਂ ਸੀ ਪਤਾ ਬੰਦੇ ਉਮਾਲੇ ਤੋਂ ਚੱਲ ਕੇ ਇਕੱਠੇ ਹੋ ਕੇ ਇੱਥੇ ਆ ਰਹੇ ਆ ਪੰਜਾਬ ਦੇ ਵਿੱਚੋਂ ਇੱਥੇ ਬੰਦੇ ਆ ਰਹੇ ਨੇ ਉਹਨਾਂ ਦੀ ਪਹਿਲਾਂ ਗੁਰੂ ਘਰ ਦੇ ਵਿੱਚ ਮੀਟਿੰਗ ਹੁੰਦੀ ਹੈ ਨਾਲ ਸਾਡੇ ਇੱਥੇ ਕਮਾਂਡੀ ਪਿੰਡ ਦੇ ਵਿੱਚ ਮੀਟਿੰਗ ਕਰਕੇ ਫੈਸਲਾ ਕਰਦੇ ਨੇ ਵੀ ਆਪਾਂ ਉੱਥੇ ਜਾਣਾ ਹੈ ਗੱਲਬਾਤ ਨਹੀਂ ਕਰਨੀ ਈਸ਼ੂ ਇਹੀ ਠੋਣਾ ਹੈ ਕਿ ਇਸ ਮੋਰਚੇ ਨੂੰ ਬਦਨਾਮ ਕਰਨਾ ਕਿਉਂਕਿ ਜਿਹੜੇ ਸਵਾਲ ਬਾਰ-ਬਾਰੇ ਚੱਲ ਰਹੀ ਹੈ ਚਰਚਾ ਕਿ ਰਸਤਾ ਰੋਕਿਆ ਅਸੀਂ ਇਹ ਦੋਨੇ ਫੋਰਮਾਂ ਵੱਲੋਂ ਕਲੀਅਰ ਕੀਤਾ ਕਿ 13 ਫਰਵਰੀ ਤੋਂ ਪਹਿਲਾਂ ਪੂਰੇ ਪੰਜਾਬ ਦੇ ਵਿੱਚ ਦੂਜੀਆਂ ਸਟੇਟਾਂ ਦੇ ਵਿੱਚ ਮੀਟਿੰਗਾਂ ਕਰਕੇ ਰੇਲੀਆਂ ਕਰਕੇ ਪ੍ਰੋਗਰਾਮ ਤੈਅ ਕੀਤਾ ਸੀਗਾ ਕਿ 13 ਫਰਵਰੀ ਨੂੰ ਦਿੱਲੀ ਚੱਲੋ ਅਸੀਂ ਦੋਨੇ ਫੋਰਮ ਉਸ ਲਾਂਨ ਤੇ ਅੱਜ ਵੀ ਸਟੈਂਡ ਕਰਦੇ ਆਂ ਕਿ ਸਰਕਾਰ ਰੋਕਾਂ ਹਟਾਵੇ ਅਸੀਂ ਦਿੱਲੀ ਨੂੰ ਜਾਵਾਂ ਜਿਹੜੀ ਨਾਲ ਰਹੇਗੀ ਪਿੰਡਾਂ ਦੀ ਗੱਲ ਆ ਸਾਡੇ ਨਾਲ ਖੜੇ ਨੇ ਸਾਰੇ ਪਿੰਡ ਜਿਹੜੇ 13 ਫਰਵਰੀ ਤੋਂ ਲੈ ਕੇ ਲਗਾਤਾਰ ਇਸ ਮੋਰਚੇ ਨਾਲ ਜੁੜੇ ਹੋਏ ਨੇ ਲੰਗਰ ਪਾਣੀ ਲੈ ਕੇ ਆ ਰਹੇ ਨੇ ਸਾਡੀਆਂ ਭੈਣਾਂ ਆ ਰਹੀਆਂ ਨੇ ਅਨਾਊਂਸਮੈਂਟਾਂ ਕਰ ਰਹੇ ਨੇ ਅੱਜ ਵੀ ਪਿੰਡਾਂ ਦੇ ਵਿੱਚ ਇਕੱਠ ਹੋ ਰਹੇ ਨੇ ਵੀ ਇਹਨਾਂ ਨੇ ਜਾਣ ਬੁੱਝ ਕੇ 5-7 ਬੰਦਿਆਂ ਨੇ ਜਿਹੜੇ ਸਿਆਸੀ ਪਾਰਟੀਆਂ ਨਾਲ ਸੰਬੰਧਤ ਅਸੀਂ ਤਾਂ ਇਹ ਕਹਾਂਗੇ ਜਿਹੜੀ ਲੋਕ ਕਹਿੰਦੇ ਸੀ ਬਈ ਟੀਮ ਹੈ ਬੀਜੇਪੀ ਤੇ ਆਮ ਆਦਮੀ ਪਾਰਟੀ ਦੋਨੇ ਰਲੇ ਹੋਏ ਨੇ ਦੋਨੇ ਰਲ ਕੇ ਕਿਉਂਕਿ ਉਹਦੀਆਂ ਪਿਛਲਾ ਅਮਲ ਦੱਸਦਾ ਹੈ ਮੁੱਖ ਮੰਤਰੀ ਪੰਜਾਬ ਦਾ ਅਮਲ ਦੱਸਦਾ ਹੈ ਕਿ ਜੋ ਕੁਝ ਕਿਹਾ ਉਹਨੇ ਉਹ ਸਾਰਾ ਕੁਝ ਜੋ ਬੀਜੇਪੀ ਕਹਿ ਰਹੀ ਹੈ ਉਹੀ ਕੁਝ ਆਮ ਆਦਮੀ ਪਾਰਟੀ ਕਹਿ ਰਹੀ ਹੈ ਤਾਂ ਅਸੀਂ ਅੱਜ ਦੀ ਮਤਵ ਰਾਹੀਂ ਸੁਣੋ ਇਹ ਸਾਫ਼ ਕਰਨਾ ਚਾਹੁੰਦੇ ਆ ਕੇ ਚਾਰ ਮੋਰਚੇ ਇਸ ਵਕਤ ਚੱਲ ਰਿਹਾ ਸਾਡੇ ਰਤਨਪੁਰਾ ਰਾਜਸਥਾਨ ਡੱਬ ਵਾਲੀ ਖਨੌਰੀ ਸ਼ੰਭੂ ਬਾਡਰ ਤੇ ਜਿੱਥੇ ਆਪਾਂ ਬੈਠੇ ਆਂ ਚਾਰੇ ਰਸਤੇ ਸਰਕਾਰ ਨੇ ਰੋਕੇ ਹੋਏ ਆ ਜਿਹੜੀ ਇਹ ਗੱਲ ਆਈ ਸੀ ਬਈ ਇਹ ਪੈਦਲ ਜਾਵੜਣ ਟਰਾਲੀਆਂ ਟਰੈ ਟਰਾਲੀਆਂ ਨਾ ਲੈ ਕੇ ਜਾਣ ਇਹ ਵੀ ਸੋਡੇ ਯਾਦ ਹੋਣਾ ਅਸੀਂ ਜਿਹੜਾ ਉਦੋਂ ਅਥਰੂਗਸ ਤੇ ਗੋਲੇ ਛੱਡੇ ਕਿਸਾਨ ਜ਼ਖਮੀ ਕੀਤੇ ਅਸੀਂ ਇਹ ਕਾਲ ਵੀ ਦਿੱਤੀ ਸੀ ਪੂਰੇ ਪਾਰ ਦੇ ਵਿੱਚੋਂ ਪੈਦਲ ਦਿੱਲੀ ਵੱਲ ਨੂੰ ਆਵਾਂਗੇ ਤਾਂ ਸਾਡੇ ਕਿਸਾਨ ਜੂਪੀ ਦੇ ਵਿੱਚ ਗ੍ਰਿਫਤਾਰ ਕੀਤੇ ਗਏ ਕਰਨਾਟਕਾ ਚ ਤਾਮਲ ਲਾਡੂ ਦੇ ਵਿੱਚ ਖਾਸ ਕਰਕੇ ਜੰਤਰ ਮੰਤਰ ਤੇ ਉਹ ਜਿਹੜੇ ਤਾਮਲ ਲਾਡੂ ਵਾਲੇ ਸਾਡੇ ਬੰਦੇ ਆਏ ਉਹਨਾਂ ਨੂੰ ਗ੍ਰਿਫਤਾਰ ਕਰਕੇ ਥਾਣਿਆਂ ਚ ਲਜਾਇਆ ਗਿਆ ਉੱਥੇ ਵੀ ਉਹਨਾਂ ਨੇ ਆ ਕੇ ਜਿਹੜਾ ਕੁਝ ਪੈਦਲ ਵੀ ਨਹੀਂ ਜਾਣ ਦਿੱਤਾ ਤੇ ਜਿਹੜੇ ਇਹ ਪ੍ਰਚਾਰ ਕਰ ਰਹੇ ਨੇ ਅਸਲ ਦੇ ਵਿੱਚ ਜਿਹੜੀਆਂ ਮੰਗਾਂ ਉਹਨਾਂ ਤੇ ਚਾਰ ਵਾਰੀ ਮੰਤਰੀਆਂ ਨਾਲ ਮੀਟਿੰਗ ਹੋ ਚੁੱਕੀ ਹੈ ਮੰਨ ਚੁੱਕੇ ਐ ਹੁਣ ਜਿਹੜਾ ਮੋਰਚਾ ਜਿੱਤ ਵੱਲ ਹੈ ਸਰਕਾਰ ਆਨੇ ਬਹਾਨੇ ਆਪਦੇ ਬੰਦਿਆ ਰਾਹੀਂ ਹਮੇਸ਼ਾ ਹੀ ਇਹ ਕੋਸ਼ਿਸ਼ ਹੁੰਦੀ ਆ ਸਰਕਾਰਾਂ ਦੀ ਆਪ ਤਾਂ ਸਿੱਧੇ ਮੱਥੇ ਨਹੀਂ ਆਉ ਰਹੇ ਕਿਸੇ ਨੂੰ ਭੇਜਦੇ ਹੁੰਦੇ ਨੇ ਵੀ ਤੁਸੀਂ ਜਾਓ ਤੁਹਾਨੂੰ ਸ਼ਾਬਾਸ਼ੇ ਮਿਲ ਜੂਗੀ ਪਰ ਮੈਂ ਇਹ ਸਾਫ਼ ਕਰਨਾ ਚਾਹੁੰਦਾ ਚਾਰੇ ਮੋਰਚਾ ਦੇ ਵਿੱਚ ਲੋਕ ਨਾਲ ਨੇ ਕਿਉਂਕਿ ਲੋਕਾਂ ਦੀ ਲੜਾਈ ਹੈ ਕਿ ਐਮਐਸਪੀ ਗਰੰਟੀ ਦਾ ਕਾਨੂੰਨ ਮਿਲਦਾ ਕੌਣ ਕਹਿੰਦਾ ਨਹੀਂ ਮਿਲਣਾ ਚਾਹੀਦਾ ਸੁਆਮੀ ਨਾਥਨ ਦੀ ਰਿਪੋਰਟ ਕੌਣ ਕਹਿੰਦਾ ਵੀ ਨਹੀਂ ਲਾਗੂ ਹੋਣੀ ਚਾਹੀਦੀ ਕਿਸਾਨ ਮਜ਼ਦੂਰ ਕਰਜੇ ਤੋਂ ਪੀੜਤ ਨੇ ਕਿਹੜਾ ਨਹੀਂ ਕਹਿੰਦਾ ਵੀ ਕਰਜ਼ਾ ਨਹੀਂ ਮਾਫ ਹੋਣਾ ਚਾਹੀਦਾ ਇਹ ਸਾਰੀਆਂ ਜਿਹੜੀਆਂ ਸਾਡੀਆਂ 12 ਮੰਗਾਂ ਦੇ ਵਿੱਚੋਂ ਚਾਰ ਮੰਗਾਂ ਮਜ਼ਦੂਰਾਂ ਦੀ ਜਿਹੜੇ ਨਰੇਗਾ ਦੀ ਹੈ ਕਿਹੜੀ ਸਰਕਾਰ ਨੇ ਉਹਨਾਂ ਜਿਹੜੀ ਵਧਾਈ ਹੈ ਉਹ ਸਾਰੇ ਲੋਕਾਂ ਦੀਆਂ ਮੰਗਾਂ ਨੇ ਸਰਕਾਰ ਜਾਣਬੁੱਝ ਕੇ ਇਹ ਮੰਗਾਂ ਤੋਂ ਖਹਿੜਾ ਛਡਾਉਣਾ ਚਾਹੁੰਦੀ ਹੈ ਪਰ ਉਹ ਦਿਨ ਦੂਰ ਨਹੀਂ ਕਿ ਇਹ ਮੰਗਾਂ ਮੰਨਣੀਆਂ ਪੈਣੀਆਂ باقی ਮੇਰੇ ਨਾਲ ਜਿਹੜੇ ਦੂਜੇ ਸਾਡੇ ਕਿਸਾਨ ਆਗੂ ਬੈਠੇ ਨੇ ਇਹ ਮੈਂ ਖਾਸ ਕਰਕੇ ਫੇਰ ਸਾਫ਼ ਕਰ ਦੇਣਾ ਕਿ ਅਸੀਂ ਰਸਤੇ ਨਹੀਂ ਰੋਕੇ ਸਰਕਾਰ ਨੇ ਰੋਕਿਆ ਸਰਕਾਰ ਰੁਕਾ ਹਟਾ ਦੇ ਅਸੀਂ ਦਿੱਲੀ ਵੱਲ ਜਾਂਦੇ ਆ ਉਹ ਸਾਡੀ ਜੰਤਰ ਮੰਤਰ ਤੇ ਥਾਂ ਦੇ ਦੇ ਰਾਮ ਲੀਲਾ ਗਰਾਊਂਡ ਦੇ ਦੇ ਜਗ੍ਹਾ ਉਹਨੇ ਤੈਅ ਕਰਨੀ ਹੈ ਅਸੀਂ ਜਾਵਾਂਗੇ ਅਗਲੀ ਰਣਨੀਤੀ ਕੀ ਹੈ ਉਹ ਸਾਰੇ ਨੂੰ